ਕੀ ਅੱਜ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਕਾਨੂੰਨ ਦੀ ਉਲੰਘਣਾ ਕੀਤੀ ਗਈ ਹੈ? ਇੱਕ ਪਾਸੇ Bikram Majithia ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ, ਮੈਂ ਨਿਰਦੋਸ਼ ਹਾਂ, ਮੈਂ ਬੇਕਸੂਰ ਹਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਦੇ ਸਰ ਪੰਜਾਬ ਸਰਕਾਰ ਦੇ ਸਰਕਾਰੀ ਵਕੀਲ ਵਾਰ-ਵਾਰ ਕਹਿ ਰਹੇ ਨੇ, ਅਸੀਂ ਤੱਥਾਂ ਤੇ ਗੱਲ ਕਰਦੇ ਹਾਂ, ਅਸੀਂ ਅਪੀਲਾਂ ਤੇ ਦਲੀਲਾਂ ਤੇ ਗੱਲ ਕਰ ਰਹੇ ਹਾਂ, ਯਾਨੀ ਕਿ ਸਾਡੇ ਕੋਲ ਠੋਸ ਸਬੂਤ ਨੇ, ਉਹ ਕਾਫੀ ਨੇ। Bikram Majithia ਦੇ ਵਿਰੁੱਧ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦਾ ਖੁਲਾਸਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਕੀਤਾ ਜਾਵੇਗਾ। ਲੇਕਿਨ ਅੱਜ ਜੋ ਕੁਝ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਕੀਤਾ ਗਿਆ, ਕੀ ਉਹ ਨਿੰਦਣਯੋਗ ਹੈ? ਕੀ ਉਹ ਕਾਨੂੰਨ ਨੂੰ ਜਾਣਦੇ ਨਹੀਂ? ਆਖਰਕਾਰ ਕਿਉਂ ਅੱਜ ਫੇਵਰ ਕੀਤੀ ਅਦਾਲਤ ਨੇ Bikram Majithia ਦੀ? Bikram Majithia ਦੇ ਘਰ ਦੇ ਵਿੱਚ ਅੱਜ ਫਿਰ ਛਾਪੇਮਾਰੀ ਹੋਈ। ਸ਼੍ਰੀ ਅੰਮ੍ਰਿਤਸਰ ਗ੍ਰੀਨ ਐਵੇਨਿਊ ਨਾਮ ਦੀ ਕਲੋਨੀ ਦੇ ਵਿੱਚ ਰਹਿੰਦੇ ਨੇ। ਅੱਜ ਉਹ ਇਲਾਕਾ ਸੀਲ ਕਰ ਦਿੱਤਾ ਗਿਆ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ, ਕਿਉਂਕਿ ਇਸ ਦੀ ਇਨਫੋਰਮੇਸ਼ਨ ਪਹਿਲਾਂ ਹੀ ਵਿਜੀਲੈਂਸ ਦੇ ਅਧਿਕਾਰੀਆਂ ਵੱਲੋਂ ਹਲਕਾ ਸ਼੍ਰੀ ਅੰਮ੍ਰਿਤਸਰ ਦੀ ਪੁਲਿਸ ਨੂੰ ਦੇ ਦਿੱਤੀ ਗਈ ਸੀ। ਇਲਾਕੇ ਨੂੰ ਸੀਲ ਕਰ ਦਿੱਤਾ ਗਿਆ। ਉਸ ਤੋਂ ਬਾਅਦ Bikram Majithia ਦੇ ਘਰ ਦੇ ਵਿੱਚ ਛਾਪੇਮਾਰੀ ਕੀਤੀ ਜਾਣ ਲੱਗ ਪਈ। ਕੁਝ ਹੀ ਪਲਾਂ ਬਾਅਦ ਕੁਝ ਜਿਹੜੇ ਸੀ ਵਿਜੀਲੈਂਸ ਦੇ ਅਧਿਕਾਰੀ, ਉਹ Bikram Majithia ਦੇ ਦਫ਼ਤਰ ਵੱਲ ਚਲੇ ਗਏ ਜੋ ਮਜੀਠਾ ਦੇ ਵਿੱਚ ਹੈ। ਇਲਾਕਾ ਉਹ ਵੀ ਸੀਲ ਕਰਨਾ ਪਿਆ। ਅਚਨਚੇਤ ਰੇਡ ਜਿਹੜੀ ਹੈ, ਛਾਪੇਮਾਰੀ ਰੋਕ ਦਿੱਤੀ ਗਈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਕਹਿੰਦੇ ਨੇ ਕਿ ਅਸੀਂ ਪੱਕੇ ਹੱਥ ਪਾਏ ਨੇ। ਆਖਰਕਾਰ ਇਹ ਰੇਡ ਕਿਉਂ ਰੋਕੀ ਗਈ? ਇਸ ਦੀ ਜਾਣਕਾਰੀ ਦਿੱਤੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਅਤੇ Bikram Majithia ਦੇ ਵਕੀਲ ਅਰਸ਼ਦੀਪ ਸਿੰਘ ਕਲੇਰ ਨੇ। ਉਹਨਾਂ ਕਿਹਾ ਕਿ ਅਦਾਲਤ ਨੇ ਰੋਕ ਦਿੱਤਾ ਹੈ, ਅਸੀਂ ਇਨਫੋਰਮ ਕੀਤਾ ਸੀ ਅਦਾਲਤ ਨੂੰ ਕਿ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਸਰਚ ਆਪਰੇਸ਼ਨ ਨਹੀਂ ਚਲਾਇਆ ਜਾ ਸਕਦਾ ਹੁਣ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਜਾਂ ਪੰਜਾਬ ਪੁਲਿਸ ਵੱਲੋਂ। ਸਿਰਫ ਜਿਹੜੇ ਦਸਤਾਵੇਜ਼ ਇਕੱਠੇ ਕੀਤੇ ਨੇ, ਜਿਹੜੇ ਡਾਕੂਮੈਂਟ, ਜਿਹੜੇ ਸਬੂਤ, ਜਿਹੜੇ ਤੱਥ, ਜਿਹੜੇ ਅਪੀਲ ਅਤੇ ਦਲੀਲਾਂ ਦੀ ਗੱਲ ਕਰਦੇ ਨੇ, ਉਹਨਾਂ ਦੀ ਸਿਰਫ ਹੁਣ ਐਵੈਲੂਏਸ਼ਨ ਹੋ ਸਕਦੀ ਹੈ। ਐਵੈਲੂਏਸ਼ਨ ਤੋਂ ਇਲਾਵਾ ਹੋਰ ਕੁਝ ਨਹੀਂ ਕਰ ਸਕਦੀ ਵਿਜੀਲੈਂਸ। ਇਹ ਗੈਰ ਕਾਨੂੰਨੀ ਹੈ, ਇਸ ਉੱਤੇ ਖੜ ਗਏ ਨੇ। ਫਿਰ ਅਚਾਨਕ ਅਦਾਲਤ ਵੱਲੋਂ ਇਹ ਘੰਟੀ ਖੜਕਾ ਦਿੱਤੀ ਜਾਂਦੀ ਹੈ ਕਿ ਇਹ ਰੇਡ ਵਿੱਚੇ ਰੋਕੋ, ਹੁਣ ਤੁਹਾਡਾ ਕੰਮ ਹੈ ਜਿਹੜੇ ਤੁਸੀਂ ਦਸਤਾਵੇਜ਼ ਯਾਨੀ ਕਿ ਡਾਕੂਮੈਂਟਸ, ਕਾਗਜ਼ ਪੱਤਰ ਤੁਸੀਂ ਇਕੱਠਾ ਕੀਤਾ ਹੈ, ਉਸ ਉੱਤੇ ਇਵੈਲੂਏਸ਼ਨ ਕਰੋ, ਲੇਕਿਨ ਸਰਚ ਨਾ ਕਰੋ। ਵਿਜੀਲੈਂਸ ਨੇ ਰੇਡ ਕਿਉਂ ਮਾਰੀ? ਵਿਜੀਲੈਂਸ ਨੂੰ ਕਾਨੂੰਨ ਦਾ ਪਤਾ ਨਹੀਂ। ਵਿਜੀਲੈਂਸ ਨੂੰ ਕਿਹੜੇ ਉਹ ਸਬੂਤ ਜਿਹੜੇ ਹੱਥ ਵਿੱਚ ਲੱਗੇ? ਲਗਭਗ ਡੇਢ ਘੰਟਾ ਸਰਚ ਆਪਰੇਸ਼ਨ Bikram Majithia ਦੇ ਘਰ ਅਤੇ Bikram Majithia ਦੇ ਦਫ਼ਤਰ ਦੇ ਵਿੱਚ ਜਾਰੀ ਰਿਹਾ ਵਿਜੀਲੈਂਸ ਦੇ ਅਧਿਕਾਰੀਆਂ ਵੱਲੋਂ। ਭਾਵੇਂ ਉਹਨਾਂ ਨੇ ਰੇਡ ਵਿੱਚ ਵਿਚਾਲੇ ਛੱਡ ਦਿੱਤੀ, ਲੇਕਿਨ ਕਿਹੜੇ ਸਬੂਤ, ਕਿਹੜੇ ਸਬੂਤਾਂ ਦੇ ਆਧਾਰ ਤੇ ਫਿਰ ਦੁਬਾਰਾ ਛਾਪੇਮਾਰੀ, ਫੋਲਾ ਫਾਲੀ ਕੀਤੀ ਗਈ Bikram Majithia ਦੇ ਘਰ ਦੇ ਵਿੱਚ ਆ ਕੇ, ਕਿਉਂਕਿ ਬਵਾਲ ਮਚ ਗਿਆ ਸੀ ਕਿ ਇੱਕ ਪਾਸੇ ਉਹ ਨਿਆਂਇਕ ਹਿਰਾਸਤ ਵਿੱਚ ਨੇ, ਜੇਕਰ ਤੁਸੀਂ ਛਾਪੇਮਾਰੀ ਕਰਨੀ ਹੈ ਤੇ ਉਸ ਨੂੰ ਨਾਲ ਲੈ ਕੇ ਆਉਣਾ ਪਵੇਗਾ, ਕਿਉਂਕਿ ਇਸ ਟਾਈਮ ਅਕੋਰਡਿੰਗ ਟੂ ਕਾਨੂੰਨ, ਅਕੋਰਡਿੰਗ ਟੂ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਦੇ ਅਨੁਸਾਰ ਮੁਲਜ਼ਮ ਨੇ Bikram Majithia। ਅੱਜ ਅਚਾਨਕ ਫਿਰ ਫੋਨ ਦੀ ਘੰਟੀ ਖੜਕੀ ਅਦਾਲਤ ਵੱਲੋਂ। ਅਦਾਲਤ ਨੇ ਤਾਕੀਦ ਕੀਤਾ, ਚੇਤਾਵਨੀ ਦਿੱਤੀ ਕਿ ਇਸ ਤਰ੍ਹਾਂ ਦਾ ਕਾਰੋਬਾਰ ਅੱਗੇ ਤੋਂ ਨਾ ਕੀਤਾ ਜਾਵੇ, ਹਰੇਕ ਕੰਮ ਜੋ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੀਤਾ ਜਾਣਾ ਚਾਹੀਦਾ ਹੈ। Bikram Majithia ਨੂੰ ਅੱਜ ਬੜੀ ਵੱਡੀ ਰਾਹਤ ਮਿਲੀ ਹੈ, ਕਿਉਂਕਿ ਜਿਹੜੀ ਰੇਡ ਚੱਲ ਰਹੀ ਸੀ ਦੋ ਤਿੰਨ ਘੰਟਿਆਂ ਤੋਂ, ਉਹਨਾਂ ਨੂੰ ਵਿਚਕਾਰ ਹੀ ਛੱਡ ਕੇ ਜਾਣਾ ਪਿਆ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ, ਯਾਨੀ ਕਿ ਕੋਰਟ ਨੇ ਰੋਕ ਲਗਾ ਦਿੱਤੀ। ਉਹਨਾਂ ਕਿਹਾ ਹੁਣ ਤੁਹਾਡਾ ਤੁਸੀਂ ਸਰਚ ਨਹੀਂ ਕਰ ਸਕਦੇ, ਹੁਣ ਤੁਸੀਂ ਜਿਹੜੇ ਡਾਕੂਮੈਂਟਸ ਜਿਹੜੇ ਇਕੱਠੇ ਕੀਤੇ ਨੇ, ਜਿਹੜੇ ਤੱਥ ਨੇ, ਅਪੀਲ ਨੇ, ਦਲੀਲਾਂ ਨੇ ਤੁਹਾਡੇ ਕੋਲ, ਉਹਨਾਂ ਦੀ ਤੁਸੀਂ ਐਵਾਲੂਏਸ਼ਨ ਕਰੋ। ਇਹ ਹੈ ਅਰਸ਼ਦੀਪ ਸਿੰਘ ਕਲੇਰ ਦਾ ਕਹਿਣਾ। ਇਹ ਮਾਜਰਾ ਇਹ ਵੀ ਹੈ ਕਿ ਆਖਰਕਾਰ ਕਿਉਂ ਦੁਬਾਰਾ Bikram Majithia ਦੇ ਘਰ ਦੇ ਵਿੱਚ ਛਾਪੇਮਾਰੀ ਕੀਤੀ ਗਈ, Bikram Majithia ਦੇ ਦਫ਼ਤਰ ਦੀ ਫੋਲਾ ਫਾਲੀ ਕੀਤੀ ਗਈ, ਕਿ ਜਿਹੜੇ ਡਾਕੂਮੈਂਟ ਉਹਨਾਂ ਨੂੰ ਹਿਮਾਚਲ, ਸ਼ਿਮਲਾ, ਦਿੱਲੀ ਅਤੇ ਗੋਰਖਪੁਰ ਦੇ ਵਿੱਚੋਂ ਲੱਭੇ ਨੇ, ਕਿ ਉਸ ਦੇ ਸਬੂਤ ਕਿਤੇ Bikram Majithia ਨੇ ਛੁਪਾ ਤਾਂ ਨਹੀਂ ਦਿੱਤੇ, ਖੁਰਦ-ਬੁਰਦ ਤਾਂ ਨਹੀਂ ਕਰ ਦਿੱਤੇ, ਕਿਉਂਕਿ ਇਹ ਇਲਜ਼ਾਮ ਹੈ ਡੀਜੀਪੀ ਜਿਹੜੇ ਸਾਬਕਾ ਰਹਿ ਚੁੱਕੇ ਨੇ ਪੰਜਾਬ ਦੇ ਸਰਦਾਰ ਚਟੋਪਾਧਿਆਏ ਦਾ ਅਤੇ ਦੂਸਰੇ ਪਾਸੇ ਈਡੀ ਦੇ ਸਾਬਕਾ ਡਾਇਰੈਕਟਰ ਨਿਰੰਜਨ ਸਿੰਘ ਦਾ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਕਾਗਜ਼ ਕੁਝ ਖੁਰਦ-ਬੁਰਦ ਕਰ ਦਿੱਤੇ ਗਏ ਸੀ, ਉਹਨਾਂ ਨੂੰ ਛੁਪਾ ਲਿਆ ਗਿਆ ਸੀ। ਮਾਮਲਾ ਹੈ ਪੰਜ ਸੌ ਚਾਲੀ ਕਰੋੜ ਰੁਪਏ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਮਾਮਲਾ ਹੈ, ਡਰੱਗ ਤਸਕਰੀ ਦਾ। ਹੁਣ ਪੰਜਾਬ ਸਰਕਾਰ ਨੂੰ ਜਿਹੜੇ ਸਬੂਤ ਦੇਣੇ ਪੈਣਗੇ ਕਿ ਆਮਦਨ ਤੋਂ ਵੱਧ ਦੇ ਕੇਸ ਦੇ ਵਿੱਚ ਅੰਦਰ ਨੇ Bikram Majithia ਜਾਂ ਨਸ਼ਾ ਤਸਕਰੀ ਦੇ ਵਿੱਚ, ਕਿਉਂਕਿ ਐਨਸੀਬੀ ਵੀ ਜਿਹੜੀ ਹੈ ਪਰਮਿਸ਼ਨ ਮੰਗ ਰਹੀ ਹੈ, ਕਿਉਂਕਿ ਐਨਸੀਬੀ ਜੇਕਰ ਇਸ ਮਾਮਲੇ ਦੇ ਵਿੱਚ ਆਉਂਦੀ ਹੈ, ਪੜਤਾਲ ਕਰਦੀ ਹੈ, ਉਹ ਹੋਵੇਗਾ ਨਸ਼ੇ ਨੂੰ ਲੈ ਕੇ। ਈਡੀ, ਐਨਆਈਏ ਜਿਹੜੀ ਹੁੰਦੀਆਂ ਨੇ, ਇਹ ਹੁੰਦੀਆਂ ਨੇ ਮੰਨ ਲਓ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ। ਹਾਲਾਂਕਿ ਐਨਸੀਬੀ ਪਰਮਿਸ਼ਨ ਮੰਗ ਰਹੀ ਹੈ ਨਸ਼ੇ ਨੂੰ ਲੈ ਕੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਜੋ ਕੁਝ ਕੀਤਾ, ਸੀਬੀ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੇ ਜੋ ਕੁਝ ਕੀਤਾ, ਸਹੀ ਸੀ ਜਾਂ ਗਲਤ ਸੀ, ਇਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ, ਲੇਕਿਨ ਅੱਧ ਵਿਚਾਲੇ ਇਹ ਰੇਡ ਨੂੰ ਰੋਕਣਾ ਪਿਆ। ਧੰਨਵਾਦ।